ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲਾ ਸਿੰਘ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਸਾਰੀਆਂ ਮੱਝਾਂ ਤੁਹਾਨੂੰ ਦਿਖਾਵਾਂਗੇ। ਕੋਈ ਸਜਰ ਸੂਈ ਆ, ਕੋਈ ਗੱਭਣ ਆ, ਕੋਈ ਤੋਕੜ ਗੱਭਣ ਆ, ਕੋਈ ਬੱਚੇ ਤੋਂ ਬਿਨਾਂ ਵਾ। ਤੇ ਇੱਕ ਐਂਡ ਤੇ ਹੌਲੇ ਭਾਅ ਚ ਗਾਂ ਵੀ ਤੁਹਾਨੂੰ ਦਿਖਾਉਣੀ ਆ। ਵੀਡੀਓ ਪੂਰੀ ਜ਼ਰੂਰ ਵੇਖਿਓ, ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਵਿਖਾਵਾਂਗੇ, ਵੱਡੇ ਭਾਅ ਵੀ ਤੇ ਛੋਟੇ ਭਾਅ ਵੀ। ਨੋਰਮਲ ਰੇਟ 'ਚ ਵੀ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਜ਼ਿਆਦਾਤਰ ਅੱਜ ਸੂਈਆਂ ਹੀ ਆ। ਆਹ ਬੱਚੇ ਆਪਾਂ ਦੇਖ ਸਕਦੇ ਹਾਂ ਸਾਰੀਆਂ ਦੇ, ਕਿਸੇ ਦੇ ਮਗਰ ਕੋਈ ਨੀਲੀ ਦੀ ਕੱਟੀ ਆ, ਕੋਈ ਕੱਟਾ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਦੱਸੋ?
ਬਾਬੇ ਨਾਨਕ ਦੀ ਮਰਜ਼ੀ।
ਚਲੋ ਮਿਹਰਾਂ ਚਾਹੀਦੀਆਂ ਜੀ। ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਵਿਕ ਗਿਆ ਜੀ।
ਠੀਕ ਆ।
ਮਾਲ ਵਿਕ ਗਿਆ, ਇਦਾਂ ਹੀ ਕੋਈ ਇੱਕ ਅੱਧੀ ਰਹਿ ਗਈ, ਕੋਈ ਵਿਕ ਗਈ।
ਠੀਕ ਆ।
ਕੰਮ ਚੱਲਦਾ ਰਹਿੰਦਾ ਜੀ ਇਦਾਂ ਹੀ।
ਠੀਕ ਆ।
ਹਾਂਜੀ।
ਤੇ ਅੱਜ ਵੀ ਮਾਲ ਸਾਰੀ ਵੈਰਾਈਟੀ ਦਾ, ਕੋਈ ਵੱਡਾ ਭਾਅ, ਕੋਈ ਛੋਟਾ ਭਾਅ?
ਅੱਜ ਵੀ ਮਾਲ ਤੇ ਪਰਸੋਂ ਵੀ ਹੈਗਾ, ਤੁਹਾਨੂੰ ਫੋਨ ਕਰਨਾ, ਫਿਰ ਪਰਸੋਂ ਆਪਣਾ ਲੈਂਟਰ ਸੀ ਘਰ।
ਆਹੋ, ਲੈਂਟਰ ਪੈ ਗਿਆ ਸੀ ਤੁਹਾਡਾ ਸੱਚ।
ਕੋਠੀ ਤੋਂ ਪਰਸੋਂ ਪੈ ਗਿਆ।
ਠੀਕ ਠੀਕ ਹੈ।
ਪਰਸੋਂ ਫਿਰ ਚਲੋ ਮਹੀਆਂ ਦੋ ਦਿਨ ਵੇਚ ਗਈਆਂ।
ਠੀਕ ਠੀਕ ਆ।
ਤੇ ਅੱਜ ਹੁਣ ਸਾਰੀ ਵੈਰਾਈਟੀ ਦਾ ਵਾ। ਤੋਕੜ ਗੱਭਣ ਵੀ ਮਹੀਂ ਇੱਕ ਬੜੀ ਚੰਗੀ ਆ ਆਪਣੇ ਕੋਲ।
ਅੱਛਾ।
ਸੂਈਆਂ ਵਾ ਇੱਕ ਦੋ ਮਹੀਆਂ ਇੱਕ।
ਉਦਣ ਵਾਲੀ ਤੋਕੜ ਗੱਭਣ ਵਿਕ ਗਈ ਫਿਰ?
ਉਹ ਤੇ ਵਿਕ ਗਈ।
ਉਹਦੇ ਕਿੰਨੇ ਕੁ ਫੋਨ ਆਏ ਫਿਰ?
ਉਹ ਤੇ ਖਨੀ ਕੀ ਦਸੀਏ ਵੀ ਬੇਅੰਤ ਲੋਕਾਂ ਨੇ।
ਅੱਛਾ, ਉਹੋ ਜਿਹੀ ਤੋਕੜ ਗੱਭਣ ਇੱਕ ਅੱਧੀ ਲੱਭ ਕੇ ਲਿਆਇਆ ਕਰੋ ਫਿਰ।
ਹੁਣ ਵੀ ਤੋਕੜ ਗੱਭਣ ਬਹੁਤ ਚੰਗੀ ਅੱਜ ਵੀ।
ਠੀਕ ਆ।
ਅੱਜ ਵੀ ਤੋਕੜ ਗੱਭਣ ਨਾ।
ਠੀਕ ਆ।
ਬਹੁਤ ਹੀ ਚੰਗੀ ਆ।
ਠੀਕ ਆ।
ਹਾਂਜੀ।
ਤੇ
ਹੋਰ ਆਪਣਾ ਪਿੰਡ ਹੈਗਾ ਵਾ।
ਹਾਂਜੀ।
ਪੰਘਾਲੀ।
ਹਾਂਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀ ਬਰੋਟਾ ਬਿਲਕੁਲ 4 ਕਿਲੋਮੀਟਰ ਪੈਂਦਾ ਸਾਨੂੰ।
ਠੀਕ ਆ।
ਤੇ ਫੋਨ ਨੰਬਰ 98559 21491।
ਹਾਂਜੀ।
ਦੂਜਾ ਹੈਗਾ 73473 76091।
ਠੀਕ ਆ। ਤੇ ਨਾਮ ਭਾਲਾ ਸਿੰਘ?
ਹਾਂਜੀ।
ਨਾਮ ਭਾਲਾ ਸਿੰਘ।
ਨਾਮ ਭਾਲਾ ਹੀ ਚੱਲਦਾ ਜੀ।
ਠੀਕ ਆ ਜੀ।
ਹਾਂਜੀ।
ਹੋਰ ਵੀਰ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵਧੀਆ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ।
ਸੂਆ ਇਹਦਾ ਪਹਿਲਾ ਜਿਹਾ ਬੋਲਾ ਬੱਚਾ ਵਾ, ਗਾੜ ਨਾ ਬੱਚਾ ਹੈਗਾ।
ਆ ਜਿਹੜਾ
ਹਾਂਜੀ, ਪਹਿਲੇ ਸੂਏ ਜੀ।
ਆਹੀ ਬੱਚੇ ਇੱਥੇ ਸਾਰੇ ਬੱਝੇ ਆ, ਸਾਰੀਆਂ ਦੇ ਇੱਕੋ ਜਿਹੇ ਬੱਚੇ ਆ।
ਇਹਦੇ ਕੋਲ ਬਾਬਾ ਜੀ 10 ਲੀਟਰ ਜਿਹੜਾ ਲੀਟਰ ਵਾਲਾ ਦੁੱਧ ਆ।
ਤਿਆਰ ਆ ਜਿਹੜਾ।
ਤਿਆਰ ਹੈ, 1.5 ਕਿਲੋ ਝੋਟੀ ਦੀ, 1.75 ਕਿਲੋ ਗਾੜ ਆ।
ਆ ਬਾਬਾ ਜੀ ਇਹੋ ਜਿਹਾ ਹੋਊਗਾ ਵੀ ਦੱਸਣ ਤੋਂ ਵੱਧ।
ਸੂਆ ਇਹਦਾ ਪਹਿਲਾ ਹੀ ਆ।
ਨਹੀਂ ਮਾੜੀ ਹੋ ਗਈ ਜਿਹੜੀ, ਉਹ ਪਹਿਲਾਂ ਦੱਸ ਦਾਂਗੇ।
ਠੀਕ ਆ।
ਬਹੁਤ ਹੀ ਚੰਗਾ ਜਵਾਬ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਕੋਈ ਸੂਈ ਨੂੰ ਹਫ਼ਤਾ ਕੁ ਹੋ ਗਿਆ ਜੀ।
ਚਲੋ ਲੈ ਜਾਓ ਫਿਰ ਘੁਮਾ ਕੇ।
ਇਹ ਪਹਿਲੇ ਸੇ ਬਾਬਾ ਜੀ ਕੋਲ 10 ਲੀਟਰ ਜਿਹੜਾ ਮਿਣਵਾ ਤੋਲਣਾ ਤੇ ਆ।
ਅੱਛਾ, ਤਿਆਰ ਜਿਹੜਾ 10 ਲੀਟਰ ਕਹਿੰਦੇ ਮੌਕੇ ਤੇ ਤਿਆਰ ਹੈ ਜਿਹੜਾ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਬਾਬਾ ਜੀ ਝੋਟੀ ਵੱਡੀ, ਜਿਹਦੀ ਮਰਜ਼ੀ ਚਲੋ ਵੇਚ ਲਈਏ।
ਹਾਂਜੀ।
ਦੁੱਧ ਵੀ ਚਲੋ ਚੰਗਾ।
ਹਾਂਜੀ।
ਤੇ ਕੱਦ ਕੁੱਦ ਵੀ ਚੰਗਾ ਵਾ।
ਠੀਕ ਆ।
ਮੁੱਲ ਦਾ ਜਿੰਨਾ ਮਰਜ਼ੀ ਕਰੀਏ, ਝੋਟੀ ਦੇਵਾਂਗੇ 75,000 ਦੀ।
75,000 ਦੀ।
10 ਕਿਲੋ ਮਿਣ ਕੇ ਦੇਵਾਂਗੇ ਲੀਟਰ ਆਪਣੇ ਘਰੋਂ।
ਠੀਕ ਹੈ ਜੀ।
ਠੰਡਾ ਕਰਕੇ।
ਬਾਬਾ ਜੀ, ਹਾਂ ਨਾ, 70 ਦੀ ਝੋਟੀ ਦੇ ਦਾਂਗੇ।
70 ਦੀ।
ਹਾਂ।
ਠੀਕ ਹੈ, ਚਲੋ ਬਾਕੀ ਕੋ ਫੋਨ ਲਾਵੇ,
ਜਵਾਬ ਪਸਮਾ ਇਦਾਂ ਦਾ ਵਾ ਕਿ ਗੱਲਾਂ ਗਾਂਹ ਦੀਆਂ।
ਬਾਕੀ ਕੋ ਫੋਨ ਲਾਵੇ, ਖਾਲੀ ਫਿਰ ਵੀ ਨਹੀਂ ਮੋੜਨਾ ਕਿਸੇ ਨਾਲ।
ਨਹੀਂ, ਉਹਦਾ ਪਾਤਾ ਵੀਡੀਓ, ਉਹਦਾ ਤਾਂ ਬੰਦੇ ਵੱਧ ਵੀ ਮੁੱਲ ਲਾਉਂਦੇ
ਅੱਛਾ
ਦੁੱਧ ਲੱਖ ਵਾਲੀ ਜਿੰਨਾ ਜੀ,
ਆ।
ਅੱਛਾ,
ਜਵਾਬ ਪਸਮਾ ਵੀ ਬਹੁਤ ਜ਼ਿਆਦਾ ਚੰਗਾ
ਠੀਕ ਆ।
ਟਾਈਮ ਵੇਖ ਲਓ ਵੀ ਅਜੇ ਸਾਡੇ ਅਸੀਂ ਵੀਡੀਓ ਦਾ ਕੰਮ ਹੈ ਨਾ, ਇਹ
ਕੱਦ ਦੇ।
ਹਾਂਜੀ
ਨਹੀਂ ਗੱਲ ਜਿਵੇਂ ਆ 5 ਵਜੇ ਅਜੇ ਵੇਖ ਲਓ, 5 ਵਜੇ 7 ਮਿੰਟ ਹੋਏ ਆ ਤੇ ਸਵੇਰੇ ਅਸੀਂ 5 ਵਜੇ ਇਹਨਾਂ ਦੀ ਚਵਾਈ ਚਾਲੂ ਕੀਤੀ ਤੇ ਅੱਧਾ ਘੰਟਾ ਨੂੰ ਚੋਂਦਾ ਲੱਗਾ।
ਹਾਂਜੀ, ਮਤਲਬ ਹੁਣ ਪੂਰਾ ਚਵਾਈ ਦਾ ਟਾਈਮ ਹੋ ਹੀ ਗਿਆ ਅੱਗੇ।
ਤੇ ਅਜੇ ਵੇਖ ਲਓ ਚਵਾਈ ਦਾ ਟਾਈਮ ਹੋ ਗਿਆ ਤੇ ਮਾਲ ਵੇਖ ਲਓ, ਕੋਈ ਪਸਮਾ ਨਹੀਂ ਕਿਸੇ ਵੀ ਡੰਗਰ ਨੂੰ। ਆਹ ਵੇਖ ਲਓ, ਆ ਵੀ ਮਹੀਂ ਉਦਾਂ, ਆਹ ਵੇਖੋ, ਆ ਵੀ ਮਹੀਂ ਉਦਾਂ ਜੀ।
ਹਾਂਜੀ ਹਾਂਜੀ ਹਾਂਜੀ, ਸ਼ਾਮ ਦੇ 5 ਵੱਜ ਗਏ ਆ ਜਿਹੜੇ।
ਸ਼ਾਮ ਦੇ 5 ਵਜੇ ਆ। ਆਹ ਮਹੀਂ ਜਿਹੜੀ ਹੈ ਨਾ, ਆਹ ਜਿਹੜੀ ਸਾਰੀ ਨਿਚੋੜੀ ਆ ਹੁਣ ਵਾਲੀ।
ਚਲੋ ਹੁਣ ਠੀਕ ਆ।
ਚੱਲ ਖੋਲ ਨਹੀਂ ਡੱਕਾਂ ਵਾਲਾ ਕੰਮ ਕਿਹੜਾ, ਖੋਲੋ।
ਤੇ ਆ ਦੂਸਰੇ ਨੰਬਰ ਵਾਲੀ ਤੋਰੀ, ਕਿੰਨਾ ਚਿਰ
ਇਹ ਵੀ ਸੂਈ ਜੇ,
ਇਹ ਵੀ ਮਹੀਂ, ਇਹਨੂੰ ਸੂਈ ਹਫਤਾ ਨਹੀਂ ਹੋਇਆ ਹਜੇ।
ਹੋਇਆ ਇਹਨੇ ਸੂਈ ਨੂੰ
ਇਹਨੂੰ ਸੂਈ ਨੂੰ ਹਫਤਾ ਲੈ ਲਓ ਹੋ ਗਿਆ, ਚੱਲ ਹੋ ਗਿਆ ਹਫਤਾ ਕੇ।
ਤੇ ਦੁੱਧ ਕਿੰਨਾ ਇਹਦੇ ਕੋਲ?
8 ਕਿਲੋ ਇਹਦੀ ਵੇਖ ਲਓ ਕਿੱਡੀ ਦਸ ਵਾਲੀ ਪੂਛ ਵੇਖ ਲਓ ਮਹੀਂ ਥੱਲੇ ਖਿੰਦੀ।
ਠੀਕ ਆ।
ਖੋਲੋ
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹਦੇ ਕੋਲ ਹੁਣ 8 ਕਿਲੋ ਜੀ।
ਠੀਕ ਆ। ਬਾਕੀ ਚਲੋ ਕੋਈ ਸਾਂਭ ਕਰੂਗਾ ਤੇ ਦੁੱਧ ਜਿਹੜਾ ਵੱਧ ਚਵਾਈ ਜਾਊਗੀ।
ਹਾਂਜੀ, ਅਜੇ ਤੁਹਾਨੂੰ ਪਤਾ ਥੋੜਾ ਨਾ ਮਾਲ ਮੱਖੀ ਮੱਛਰ ਆ ਤੇ।
ਇਹਦੇ ਮਗਰ ਕੀ ਕੱਟਾ ਕੱਟੀ ਜੇ?
ਥੱਲੇ ਜਾ ਕੇ ਦਾ ਫੋਟੋ ਨਹੀਂ ਜਾਈ।
ਹਾਂਜੀ, ਇਹਦੇ ਮਗਰ ਕੱਟੀ ਜੀ, ਇਹਦੇ ਮਗਰ ਕੱਟੀ।
ਇਹਦੇ ਮਗਰ ਕੱਟੀ ਆ। ਬਾਕੀ ਥੱਲੇ ਇਹ ਵੀ ਕਾਫੀ ਸਫਾਈ ਜਿਆ।
ਮੈਂ ਨਾ ਬਾਬਾ ਜੀ, ਹੁਣ ਡੰਗਰ ਜਿਹੜਾ ਵੀਡੀਓ ਪਸਮਿਆ ਪਊਗਾ ਨਾ, ਉਹ ਪਾਵਾਂਗੇ ਨਹੀਂ।
ਠੀਕ ਆ।
ਜਿਹੜਾ ਡੰਗਰ ਪਸਮਣ ਦਾ ਮਤਲਬ ਹੀ ਇਹ ਆ ਵੀ ਡੱਕਿਆ ਹੋ ਜਾਂ ਥੱਲੇ ਛੱਡਿਆ।
ਠੀਕ ਆ।
ਨਿਚੋੜੀਆਂ ਸਾਫ਼ ਕੀਤੀਆਂ ਵਾ, ਦਿਹਾੜੀ ਹਟ ਕੇ ਵੇਖ ਜਾਣਗੀਆਂ ਕੀ ਹੋਣ ਲੱਗਾ, ਕਿਹੜਾ ਮਗਰ ਪਿਆ ਕੋਈ।
ਚਲੋ ਬਾਕੀ ਜੋ ਕਰਮਾਂ ਚ ਉਹ ਮਿਲਣਾ ਵਾ, ਜੋ ਕਰਮਾਂ ਚ ਹੈ ਨਾ ਉਹੋ ਹੀ ਮਿਲਣਾ, ਉਹੋ ਹੀ ਹੋਣਾ ਵਾ।
ਹਾਂਜੀ ਹਾਂਜੀ, ਠੀਕ ਆ।
ਇਹ ਨਹੀਂ ਐਵੇਂ ਇੱਕ ਤਾਂ ਹੁੰਦਾ ਨਾ ਡੰਗਰ ਦਾ ਟੌਰ ਬਣਾ ਕੇ ਡੱਕ ਕੇ ਵੀ ਚੰਗੀ ਲੱਗੇ ਕੋਈ ਵੀਡੀਓ ਤੇ ਭਜਾ ਕੇ ਲੈ ਜੇ।
ਹਾਂਜੀ,
ਇਹਨਾਂ ਦਾ ਡਰ ਕੋਈ ਨਹੀਂ, ਭਾਵੇਂ ਚਾਰ ਚਾਰ ਡੰਗ ਚੋਏ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਬਾਬਾ ਜੀ, ਇਹ ਮਹੀਂ ਜਿਹੜੀ ਆ 80,000 ਦੀ।
80,000 ਦੀ। ਵਿੱਚੋਂ ਕਿੰਨਾ ਮਾਨ ਕਰ ਦਈਏ?
ਇਹ ਬਾਬਾ ਜੀ ਹਾਂ ਨਾ ਹੀ ਨਾ 76,000 ਦੀ ਦਾਂਗੇ, 76,000 ਹਾਂ ਨਾ।
76,000 ਦੀ। ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ 10 ਤੋਂ ਬਾਹਰ ਨੂੰ ਜਾਊਗੀ,
ਦੁੱਧ 12 10 ਤੋਂ ਬਾਹਰ ਜਾਊਗੀ।
ਅੱਛਾ, 10 ਤੋਂ ਬਾਹਰ ਹੀ ਜਾਊਗੀ ਜਿਹੜਾ ਕਹਿੰਦੇ।
ਪੱਕੀ ਗੱਲ ਹੈ, 10 ਤੋਂ ਬਾਹਰ ਨੂੰ ਜਾਊ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ।
ਆ ਮਹੀਂ ਵੇਖੋ, ਪੂਰੀ ਇੱਕ ਰੰਗ ਵਾਲੀ ਆ।
ਹਾਂਜੀ,
ਵੇਖ ਲਓ, ਵਾਲ ਵੀ ਇੱਕ ਵੀ ਨੀ ਚਿੱਟਾ ਕਿਤੇ, ਤੇ ਵੱਡੀ ਮਹੀਂ ਕੱਦ ਵਜਣ ਵਾਲੀ ਆ।
ਠੀਕ ਆ। ਕੱਦ ਵਜਨ ਤੇ ਚੰਗੀ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਤੇ ਇਹਨੂੰ 20 ਦਿਨ ਹੋ ਗਏ ਸੂਈ ਨੂੰ। ਇਹਦਾ ਕੱਟਾ ਉਹ ਗਾਨੀ ਵਾਲਾ।
ਅੱਛਾ,
ਮਹੀਨਾ ਹੀ ਗਿਣ ਲਓ ਭਾਵੇਂ। ਚਲੋ ਆਹ ਬੱਚਾ ਜਿਹਦਾ ਤੇ ਬਾਕੀ ਜਵਾਬ ਸਮਾ ਮਈ ਵੱਡੀ
ਆਹ ਕੱਟਾ ਜੇ। ਠੀਕ ਆ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਹਾਂਜੀ,
ਆ।
ਦੁੱਧ ਕਿੰਨਾ ਤਿਆਰ ਜੇ?
ਦੁੱਧ ਹੋ ਸਕਦਾ 11 12 ਕਿਲੋ ਹੋ ਜੇ, ਪਰ ਜਿਹੜਾ 10 ਲੀਟਰ ਹੈ ਠੰਡਾ ਕਰਕੇ,
ਅੱਛਾ, ਬਿਲਕੁਲ ਜਿਹੜਾ ਮਿਹਨਤੀ
ਤਾਂ ਖੋਲੋ,
ਠੰਡਾ ਕਰਕੇ।
ਕਰਕੇ ਦੇ ਦੋਗੇ। ਤੋਰੋ ਫਿਰ ਇੱਕ ਵਾਰੀ ਨਾ।
ਚੱਲ ਭਰਾ, ਦੇਖੀਏ, ਇੱਕ ਰੰਗ ਕਾਲੀ ਬੂਹਾ ਢੋ ਦੇ ਮੜਾ।
ਬਾਕੀ ਇਹ ਆ ਕਿ ਸਰੀਰੋਂ ਭਾਰੀ ਆ, ਕੱਦ ਵਜਨ ਚ ਆ ਜਿਹੜੀ।
ਵੱਡੀ ਆ ਵਜਣ ਵਾਲੀ ਝੋਟੀ ਆ ਕੇ
ਮਗਰ ਇਹਦੇ ਕੱਟਾ।
ਜ਼ਿਆਦਾ ਚੰਗਾ ਜਵਾਬ ਆ।
ਜਵਾਬ ਪਸਮਾ ਮੈਂ ਨਾ ਵੀ ਗੱਲਾਂ ਹੀ ਗਾਂ ਦੀਆਂ ਐ ਨਖੇੜ ਜਾਂਦੀ ਕਿਤੇ ਗੱਲਾਂ ਭਰਾ ਇਧਰ।
ਠੀਕ ਆ।
ਇਹ ਡਰਦੀ ਥੋੜਾ ਕੈਮਰੇ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਆ, ਪਿੱਠ ਪੁੜੇ ਤੋਂ ਵੀ ਚੰਗੀ ਆ।
ਜਵਾਬ ਇਹਦਾ ਵੀ ਇਦਾਂ ਦਾ ਜਿੱਦਾਂ ਸਮਰਸੀਬਲ ਮੋਟਰ ਨਹੀਂ ਹੁੰਦੀ, ਸੋ ਛੱਡ ਦਈਏ ਆਉਂਦੀ ਪਨਾਲੇ ਉਹ ਚੀਜ਼ ਏ।
ਠੀਕ ਆ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਮੈਂ ਦੇ ਦਾਂਗੇ 85 ਦੇ ਦਾਂਗੇ।
85,000 ਦੀ। ਵਿੱਚੋਂ ਕਰਨਾ ਕਮਾਨ?
ਮਾਨ ਬਾਬਾ ਜੀ ਉਹਦਾ 5000 ਛੱਡ ਦਿਆਂਗੇ, 80,000 ਦੀ ਨਹੀਂ ਦੇ ਦਾਂਗੇ।
ਅੱਛਾ, 80 ਦੀ ਦੇ ਦੇਣ।
ਹਾਂ ਨਾ, ਪਰ ਵੱਡੀ ਝੋਟੀ ਜੇ, ਬਿਲਕੁਲ ਪਿਓਰ ਮੋਹਰਾ, ਇੱਕ ਵਾਹ ਵੀ ਚਿੱਟਾ ਨਹੀਂ ਜੇ, ਚਵਾ ਪਸਮਾ ਬਿਲਕੁਲ ਸਾਫ਼ ਆ ਬੜੀ।
ਠੀਕ ਆ, ਠੀਕ ਆ ਜੀ,
ਐ ਚੱਡਾ ਵੇਖੋ ਜਿੱਦਾਂ ਘਰ ਘਰ ਲਾਇਆ ਹੁੰਦਾ ਨਾ, ਇਦਾਂ ਲੱਗਾ ਜੇ।
ਠੀਕ ਆ।
ਬਾਕੀ ਸੀਲ ਠੰਡੀ ਬੜੀ ਆ।
ਤੇ ਹੁਣ ਆਹ ਝੋਟੀ ਜਿਹੜੀ?
ਇਹ ਝੋਟੀ ਅੱਜ ਹੀ ਸਾਡੇ ਕੋਲ ਆਈ, ਸਾਰੀ ਸਾਫ਼ ਕੀਤੀ ਆ।
ਅੱਛਾ, ਹੈਗਾ ਪੱਕਾ ਦੁੱਧ?
ਦੁੱਧ ਕੋਲ ਕੋਈ 10 ਕਿਲੋ ਆ। ਪਿਛਲੇ ਘਰੋਂ ਹੀ ਉਹਨਾਂ ਕਿਹਾ ਵਾ,
ਠੀਕ,
ਅੱਜ ਹੀ ਹਰ ਕੋਈ ਜੀ
ਅੱਜ ਹੀ ਸਾਡੇ ਕੋਲ ਆਈ ਆ।
ਅੱਜ ਹੀ ਆਈ ਆ।
ਦੂਜਾ ਸੂਆ ਤੇ ਪਿਓਰ ਹਰਿਆਣੇ ਦੀ ਆ ਤੇ ਰਿਆਲੀਓਂ ਲਈ, ਰਿਆਲੀ ਤੇ ਭੰਗਾਲੀ ਮਸ਼ਹੂਰ ਆ, ਨਾਲ ਦਾ ਪਿੰਡ ਰਿਆਲੀ, ਉੱਥੋਂ ਲਈ ਆ।
ਅੱਛਾ, ਠੀਕ।
ਇਹਦੇ ਮਗਰ ਕੱਟਾ ਵੀ ਬਹੁਤ ਚੰਗਾ, ਇੱਕ ਰੰਗ ਕਾਲਾ ਵਿਖਾ ਦਿੰਦੇ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਸੂਈ ਨਾਲ 5-6 ਦਿਨ ਹੋਏ,
5-6 ਦਿਨ।
ਹਰ ਕੋਈ ਹੁਣੇ ਆਈ ਹੈ, ਕੋਈ ਤਕਰੀਬਨ ਲਾ ਲਓ ਵੱਧ ਤੋਂ ਵੱਧ 2 ਘੰਟੇ ਹੋ ਗਏ ਹੋਣਗੇ,
ਠੀਕ ਆ,
2 ਘੰਟੇ ਵੱਧ ਤੋਂ ਵੱਧ।
ਵੱਧ ਤੋਂ ਵੱਧ 2 ਘੰਟੇ ਹੋ ਗਏ ਆ, 2 ਘੰਟੇ ਹੋ ਗਏ ਹੋਣਗੇ।
ਐਂ ਸਾਰੀ ਆਹ ਵੇਖੋ, ਆਹ ਵੇਖੋ ਕੱਟੇ ਦੀ ਪੂਛ ਪੂਰਾ ਕਾਲਾ ਏ।
ਠੀਕ ਆ, ਚਲੋ ਲੈ ਜਾਓ ਇੱਕ।
ਕੱਦ ਕਾਠ ਵੀ ਬੜਾ ਮਹਿੰਗਾ। ਠੀਕ ਹੈ
ਚੱਲ ਕਰਮਾ ਜੀ।
ਉਹ
ਉਹ ਕੋਈ ਉਹ ਭਾਜੀ ਠੀਕ ਠਾਕ ਜੀ, ਟਾਈਮ ਹੈ? ਸਤਿ ਸ਼੍ਰੀ ਅਕਾਲ ਜੀ। ਸਾਡੇ ਵਾਲੇ ਵੀ ਵੇਖ ਲਿਆ ਕਰੋ। ਓਹੋ,
ਦੂਜਾ ਸੂਆ ਝੋਟੀ ਬਾਕੀ ਵੱਡੀ ਆ। ਇਹ ਆ ਵੀ ਇਹ ਨਹੀਂ ਵੀ ਕੱਲੀ ਵੀਡੀਓ ਹੀ ਆਪਦੀ ਆ, ਤੇ ਆਮੋ ਸਾਹਮਣੇ ਆਣ ਕੇ।
ਹੂੰ ਨਹੀਂ, ਟੋਕਰ ਗਾਣੀ ਹੈਗੀ, ਟੋਕਰ ਗਾਣੀ ਕੋਈ ਹੈਗੀ, ਸਜਰ ਹੈਗੀ ਆ। ਉਹ ਸੱਜਰ ਉਹ ਪਰਾਂ ਵੱਜੀ ਜੇ। ਹਾਂਜੀ,
ਤੇ ਕਿੰਨਾ ਜੀ ਇਹਦਾ ਮੁੱਲ?
ਇਹਦਾ ਮੁੱਲ ਝੋਟੀ ਦਾ ਤੇ ਭਾਵੇਂ ਇਹਦੇ ਨਾਲ ਦੇ ਅੱਗੇ ਅਸੀਂ ਉਹਦਾ ਇੱਕ ਪੰਜੀ ਪੁੰਜੀ ਦੇ ਵੇਚੀਆਂ ਵਾ।
ਹਾਂਜੀ।
ਚਲੋ ਥੋੜਾ ਬਾਜ਼ਾਰ ਮੰਦਾ ਠੰਡਾ, ਬਾਕੀ ਪਿੱਛੋਂ ਭਾਅ ਨਾਲ ਮਿਲੀ ਆ।
ਅੱਛਾ, ਕਿੰਨੇ ਦੀ?
ਹੁਣ ਮੈਂ ਪੂਰੇ ਲੱਖ ਹੀ ਦੇਣੀ ਆ, ਪੂਰੇ ਲੱਖ ਦੀ ਝੋਟੀ ਦੇਣੀ, ਪੂਰੇ ਲੱਖ।
ਲੱਖ ਦੀ। ਵਿੱਚੋਂ ਕਰਨਾ ਕਮਾਨ ਤਨ?
ਥੋੜਾ ਬਹੁਤਾ
ਨਹੀਂ ਬਾਬਾ ਜੀ, ਮਾਨ ਕਰ ਦੇਣਾ, ਵਾਹਵਾ ਕਰ ਦੇਣਾ।
ਅੱਛਾ,
ਨਹੀਂ, ਥੋੜਾ ਬਹੁਤ ਝੋਟੀ ਚੰਗੀ ਤਾਂ ਸਾਂਭ ਲਾਂਗੇ, ਚਾਰ ਪੰਜ
ਨਹੀਂ
ਲੱਖ ਤੇ ਜ਼ਿਆਦਾ ਜੇ।
ਵੇਚਾਂ।
ਨਹੀਂ, ਵਾਹਵਾ ਕਰ ਦੇਣਾ ਵਾ। ਪਤਾ ਕਿਉਂ? ਹੁਣੇ ਲੈ ਕੇ ਆਏ ਆ, ਅਜੇ ਤੱਕ ਕੋਈ ਨੇ ਪੱਠੇ ਖਾਦੇ ਤੇ ਨਾ ਨੇ ਪਾਈਆ ਵੰਡ ਪਾਇਆ ਜੀ।
ਅੱਛਾ, ਹਾਂਜੀ
ਚਲੋ ਹੁਣ ਪਾਵਾਂਗੇ, ਵੰਡ ਪਾਉਣੇ ਆ।
ਹਾਂਜੀ, ਠੀਕ ਆ।
ਤੇ ਇਹਦਾ ਹਾਂ ਨਾ ਹੀ ਜਿਹੜਾ ਮੁੱਲ ਲੈਣ ਦੇਣ ਵਾਲਾ ਬਿਲਕੁਲ ਹੀ 86,000 ਦੇ ਦਾਂਗੇ, 86,000 ਦੀ।
86,000 ਦੀ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਪਰ ਦੁੱਧ ਭਾਵੇਂ ਜਿੰਨਾ ਮਰਜ਼ੀ ਕਰ ਜੇ,
ਚਵਾ ਇਦਾਂ ਦਾ ਜੇ,
ਹਾਂਜੀ,
ਪਰ ਸ਼ਰਤ ਨਾਲ ਜੇ ਕੋਈ ਮੈਂ ਬਾਹਰ ਨਹੀਂ ਦੇ ਦਾਂਗੇ ਤੇ ਮੁੱਕ ਦਾਂਗੇ, ਲਹੂ ਨਹੀਂ ਇਹਦੇ ਨਾਲ ਦੀ ਨਹੀਂ।
ਠੀਕ ਹੈ ਜੀ।
ਘਰ ਵਾਲੇ ਇੱਕ ਵੀ ਮੰਗਦੇ ਰਹੇ ਆ ਤੇ ਬੜਾ ਗਾਗਨ ਗਿਆ ਉਹਨਾਂ ਤਾਂ ਅੱਜ ਸਾਨੂੰ ਮਿਲ ਗਈ ਆ।
ਅੱਛਾ, ਠੀਕ ਆ।
ਹਾਂਜੀ,
ਤੇ ਬਾਕੀ ਚਲੋ ਸੋਹਣੀ ਝੋਟੀ ਆ,
ਇਹ ਚੋ ਕੇ ਸਾਫ਼ ਕਰਕੇ ਸਾਰੀ ਆਂਦੀ ਆ।
ਥੱਲਿਓਂ ਵੀ ਸਫਾਈ ਚ ਆ ਜਿੰਨੀ ਵੀ ਆ ਜਿਹੜੀ। ਤੇ ਇੱਕ ਆਹ ਵੀ ਝੋਟੀ ਬੜੀ ਖੂਬਸੂਰਤ ਹੈ।
ਇਹਦਾ ਬੱਚਾ ਨਹੀਂ, ਤੋਕੜੀ ਗਿਣ ਲੈ ਕੋਈ।
ਇਹ ਤੋਕੜੀ
ਅੱਛਾ, ਤੋਰੋ ਫਿਰ।
ਦੁੱਧ ਕੋਲ 6 ਕਿਲੋ ਦੋਵੇਂ ਟਾਈਮ ਹੀ ਆਵਾਜ਼ਾਂ ਮਾਰਦੀ ਆ,
ਇਹਦਾ ਬੱਚਾ ਕਿਹੜਾ?
ਅੱਛਾ,
ਇਹਦਾ ਗਾਈ ਦਾ ਉਹ ਬੱਚਾ ਜੀ ਖੁਸ਼ੀ
ਠੰਡੀ ਬੜੀ ਆ।
ਚਲੋ ਤੋਰ ਦਿਓ ਇੱਕ ਵਾਰੀ।
ਇਹਨੂੰ ਬਣੀ ਨੂੰ ਨਾ ਮਹੀਨਾ ਕੁ ਹੋ ਗਿਆ ਉਹਦਾ।
ਅੱਛਾ,
ਚਲੋ ਅਸੀਂ ਕਿਸੇ ਨੂੰ ਗਰੰਟੀ ਨਹੀਂ ਦਿੰਦੇ, ਨਿਕਲੇ ਨਾ ਨਿਕਲੇ ਕਿਸੇ ਦੇ ਮੁਕੱਦਰ ਆ।
ਹਾਂਜੀ ਹਾਂਜੀ,
ਹੁਣ ਤੇ ਜੋ ਕੁਝ ਹਾਲ ਦੀ ਘੜੀ ਮੁੱਲ ਉਹ ਨਹੀਂ ਲੱਗਣਾ।
ਚਲੋ ਇਹ ਆ ਵੀ ਬੜੀ ਸਾਫ ਸੂਫ ਕੱਟੀ,
ਬਾਕੀ ਛੋਟੇ ਸਿੰਗ ਦੀ ਹੈ, ਪਹਿਲਾ ਹੀ ਸੂਆ ਇਹਦਾ ਹਜੇ,
ਵੱਡੀ ਬਾਕੀ।
ਤੇ ਕੱਦ ਵਜਨ ਦੀ ਚੰਗੀ ਆ। ਚਲੋ 6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਬਾਬਾ ਜੀ ਹਾਂ ਨਾ ਵਾਲਾ ਹੀ ਆ, ਇਹ 40,000 ਦੀ ਦੇ ਦੇਣੀ ਆ।
ਕਿੰਨਾ ਕੁ? 40,000 ਦੀ।
ਹਾਂਜੀ,
ਜੈਸ ਨੋ ਜੇ 40,000, 38,000 ਦੀ।
2000 ਛੱਡ ਦਾਂਗੇ ਤੂੰ 38,000 ਦੀ।
ਠੀਕ ਹੈ ਜੀ। ਪਹਿਲਾ ਸੂਆ ਝੋਟੀ 38,000 ਦੀ ਜਿਹੜੀ ਕਹਿੰਦੇ ਅੱਜ ਦੇ ਦੇਣੀ ਆ।
ਅਗਲੇ ਬਾਬਾ ਜੀ ਆਪਣ ਪਰਾਂ ਦਿੰਦਾ
ਤੇ ਹੁਣ ਇੱਕ ਆਹ ਜਿਹੜੀ ਮੱਝ ਜੇ ਚੈੱਕ ਪਾਸ।
ਇਹ ਤੋਕੜ ਗੱਭਣ ਜੇ, ਚੈੱਕ ਪਾਸ ਇਹ ਘਰ ਵਾਲਿਆਂ ਨੇ ਤੇ ਕਿਹਾ ਇਹ 7 ਮਹੀਨਿਆਂ ਦੀ ਆ, ਪਰ ਅਸੀਂ ਡਾਕਟਰ ਚੈੱਕ ਕਰਾਈ, ਇਹਨੂੰ 5 ਮਹੀਨੇ ਦਾ ਸੀਗਾ।
ਅੱਛਾ ਅੱਛਾ, 5 ਮਹੀਨਿਆਂ ਦੀ ਨਿਕਲੀ ਆ।
ਡੇਅਰੀ ਲਿਆਂਦੀ ਅੱਜ ਅਸੀਂ, ਦੁੱਧ ਮੈਂ 13 14 13 14 ਕਿਲੋ ਕੱਢਦੀ ਆ।
ਅੱਛਾ, ਡੇਅਰੀ ਦੀ ਮੱਝ ਆ।
ਉਹਨਾਂ ਕੋਲ ਮਹੀਆਂ ਸਾਰੀਆਂ ਵੱਡੀਆਂ ਜੀ, ਅੱਜ ਹੀ ਲੈ ਗਏ ਕੋਈ 11 ਮਹੀਨੇ ਸੌਦਾ ਕੀਤਾ ਜੀ।
ਠੀਕ। ਬਾਕੀ ਚਲੋ ਡੇਅਰੀ ਦੀਆਂ ਮੱਝਾਂ ਸਾਰੀਆਂ ਚੰਗੀਆਂ ਹੀ ਹੁੰਦੀਆਂ ਵਾ।
ਤੇ ਦੁੱਧ ਉਹਨਾਂ ਨੇ ਮੈਨੂੰ ਦਾ ਕੇ ਵੀ ਸਾਨੂੰ ਕਿਹਾ ਬਾਅਦ ਚ, ਇੱਕ ਤਾਂ ਝੂਠ ਆ, ਉਹਨਾਂ ਲਗਾ ਕੇ ਵੀ ਕਿਹਾ ਵੀ ਸਾਡੀ ਮਹੀਂ ਜਿੱਥੇ ਵੀ ਕਿਸੇ ਨੂੰ ਦੇਣੀ 14 ਕਿਲੋ ਦੁੱਧ ਕੱਢਦੀ ਜੇ, ਵੀ 14 ਨੂੰ 13 14 ਕੱਢਿਆ ਪੱਕਾ ਗਰੰਟੀ ਦਾ।
ਹਾਂਜੀ ਹਾਂਜੀ। ਅੱਛਾ ਅੱਛਾ,
ਤੇ ਬਾਕੀ ਮਹੀਂ ਵੇਖੋ ਥੱਲਿਓਂ ਕਿੰਨੀ ਖੁੱਲੀ ਆ,
ਠੀਕ ਆ।
ਦੇ ਝੱਲ ਵੇਖੋ ਮੈਂ
ਲੇਵਾ ਕਿੰਨਾ ਝਾਲ ਵੀ ਵੱਡੀ ਆ ਮਹੀਂ,
ਟਾਈਮ ਕੀਤਾ। ਹਾਂ,
ਵੱਡੀ ਆ ਪੂਰੀ ਭਾਰੀ ਵੱਡੀ ਝੋਟੀ ਆ ਕੇ।
ਬਾਕੀ ਪੂਰੀ ਭਾਰੀ ਆ ਮੱਝ ਜਿਹੜੀ, 5 ਮਹੀਨਿਆਂ ਦੀ ਗੱਭਣ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਉਹ
ਹੁਣ 5 ਕਿਲੋ ਕਿਲੋ ਨਹੀਂ
5-6 ਕਿਲੋ ਮੰਨ ਕੇ ਚੱਲੋ ਜਿਹੜਾ ਕਹਿੰਦੇ।
ਇਹ ਤੋਕੜ ਗੱਭਣ
ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਵਜਨ 'ਚ ਆ, ਜਿਹੜੀ ਪੂਰੀ ਭਾਰੀ ਆ ਸਰੀਰ, ਵੱਡੀਆਂ ਮੱਝਾਂ 'ਚ ਆਉਂਦੀ ਆ ਵੀ।
ਵੱਡੀ ਮੱਝ ਆ ਕੇ, ਵੱਡੀ ਆ ਜਿਹੜੇ ਭਾਅ ਨਾਲ ਸੂਣੀ ਆ, ਜਿਹੜੀ ਭਾਅ ਨਾਲ ਸੂਣੀ ਡਬਲ ਕਰ ਦੂ
ਬਾਕੀ ਥੱਲਿਓਂ ਚੰਗੀ ਭਰਨੀ ਆ ਇਹ ਸੂਣ ਤੱਕ। ਠੀਕ ਆ।
ਅੱਗੋਂ ਬਾਹਰ ਆਈ ਗਏ।
ਤੇ ਐਫਟੀ ਕਰ ਦੂ 5 ਮਹੀਨੇ ਦੀ।
ਅੱਛਾ, ਇਹ FD ਆ।
ਹਾਂਜੀ, ਪੱਕੀ ਗੱਲ, ਐਫਟੀ ਕਰੂ 5 ਮਹੀਨੇ ਦੀ।
ਠੀਕ ਆ, ਠੀਕ।
ਇਹੀ ਗੱਲ ਹੈਗੀ ਜੀ। ਇੱਕ ਤਾਂ ਆਪਾਂ ਨਿੱਕੀ ਲੈ ਲੈਂਦੇ ਆ 40 ਦੀ, 45 ਦੀ, 50 ਦੀ, ਉਹ ਮੁੜ ਕੇ ਵਿਕਣੀ 60 ਦੀ ਜਾਂ 55 ਦੀ, 60 ਦੀ।
ਹਾਂਜੀ। ਤੇ FD ਤੇ 10 ਸਾਲਾਂ 'ਚ ਡਬਲ ਹੁੰਦੀ, ਇਹ ਕਿੰਨੇ ਚਿਰ 'ਚ ਡਬਲ ਹੋਊਗੀ?
ਇਹ ਵੇਖ ਲਓ ਤੁਸੀਂ ਵੀ 5 ਮਹੀਨੇ ਚ ਹੋਣੀ ਡਬਲ, ਪੱਕੀ ਗੱਲ ਜੀ।
ਅੱਛਾ, 5 ਮਹੀਨੇ।
ਪੰਜਾਂ ਤੋਂ ਪਹਿਲਾਂ ਪੰਜ ਗਿਣੋ।
ਕਿਉਂ 5 ਕਿਲੋ ਤੁਸੀਂ ਘੱਟ ਕੋ ਕਹਿੰਦੇ ਆ, ਤੇ ਬਾਕੀ ਉਦੋਂ ਬਾਜ਼ਾਰ ਵੀ ਫਲ ਫਲ ਵਾਲਾ ਹੋਣਾ ਫਿਰ ਇਹਨੇ ਸੋਹਣਾ।
ਠੀਕ ਆ, ਠੀਕ ਆ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ ਦੇ ਦਾਂਗੇ 60,000 ਦੀ।
60,000 ਦੀ। ਵਿੱਚੋਂ ਕਰਨਾ ਕਮਾਨ
ਬਾਬਾ ਜੀ ਹਾਂ ਨਾ 56,000 ਦਾਂਗੇ ਜੀ, 56,000 ਹਾਂ ਨਾ।
56,000 ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਮਗਰ ਕਾਫੀ ਚੰਗੇ ਕੱਦ ਕਾਠ 'ਚ ਮੱਝ ਜੀ।
ਆ 65 ਦੀ ਦੁੱਧ 65 ਦੀ ਮਿਲ ਜਾਂਦੀ ਉਦਾਂ ਜੀ, ਕੋਈ ਝੋਟੀ
ਠੀਕ ਆ।
ਇਹ ਨੀਲੀ ਦੀ ਮਹੀਂ ਬਾਬਾ ਜੀ, ਇਹ ਪਿਛਲੀ ਵੀਡੀਓ 'ਚ ਪਾਈ ਦਿੱਤੀ
ਵੱਡੀ ਆ।
ਅੱਛਾ
ਬੋਲਣਾ ਦਾ ਕੀ ਆ, ਇਹਦੇ ਵਿੱਚ 6 ਕਿਲੋ ਦੁੱਧ ਆ,
ਆਹ ਹਾਂਜੀ,
ਅੱਛਾ,
ਬੱਚਾ ਇਹਦੇ ਮਗਰ ਕੱਟੀ ਨੀਲੀ ਦੀ ਆ।
ਇਹਨੂੰ ਬਾ 5 ਮਹੀਨੇ
ਨੀਲੀ ਦੀ ਕੱਟੀ ਆ ਹਨਾ ਇਹਦੇ ਮਗਰ।
ਇਹ ਮਹੀਂ ਦਾ ਮੁੱਲ ਪਾਇਆ ਸੀ 49,000 ਰੁਪਇਆ ਪਿਛਲੀ,
ਦੁੱਧ ਜੀ, ਦੁੱਧ 6
ਅੱਛਾ
ਤੇ ਵਿਕੀ 47,500 ਦੀ,
ਕਿਲੋ 5 ਕਿਲੋ ਦੁੱਧ
ਅੱਛਾ,
ਤੇ 47.5 ਦੀ ਦੇ ਦਾਂਗੇ। 6 ਕਿਲੋ ਦਾ ਵੱਡੀ ਮਹੀਂ ਆ, ਸਾਰਾ ਦੁੱਧ ਦੋਵੇਂ ਟਾਈਮ ਤਾਜ਼ੀ ਮਹੀਂ ਆ, 15 ਦਿਨ ਸੂਈ ਹੋਇਆ।
ਮਿਲਦੀ ਕੱਟੀ ਤੇ ਦੋਵੇਂ ਟਾਈਮ 15 ਦਿਨ। ਮਗਰ ਨੀਲੀ ਦੀ ਕੱਟੀ ਬੜੀ ਸੋਹਣੀ ਆ ਇਹਦੇ ਮਗਰ।
57.5 ਦੀ ਲਈ, 47.5 ਦੀ ਲਈ, ਘੱਟ ਖਾਏ ਕੋਈ ਵੀਡੀਓ ਮੁੱਲ ਪਾਇਆ।
ਬਾਕੀ ਆਹ ਦੇਖ।
ਮੈਂ 47.5 ਹੁਣ ਦੇਵਾਂਗੇ, ਉਹਦਾ ਪਿਛਲੀ ਵੀਡੀਓ ਦੱਸਣੇ ਗੱਲ।
ਹਾਂ ਆਹੋ ਆਹੋ,
ਠੀਕ ਹੈ, ਇੱਕ ਵਾਰੀ ਇੱਧਰ ਨੂੰ ਕਰ ਦਿਓ ਥੋੜੀ।
ਚਲੋ ਵੱਡੀ ਮਹੀਂ ਵੇਖੋ, ਸਾਰੀਆਂ ਡਬਲ ਆ,
ਕੱਦ ਕਾਠ ਇਹਦਾ ਜਿਹੜਾ ਬੜਾ ਉੱਚਾ ਵਾ, ਇਹ ਆ ਵੀ ਸਰੀਰੋਂ ਲਿੱਸੀ ਆ ਤਰ੍ਹਾਂ।
ਥੋੜੀ ਗਾਂਹ ਕਰਕੇ ਮੈਨੂੰ ਮੁੜਨਾ ਹੀ ਆਏਗਾ, ਸਾਰੀਆਂ ਮਹੀਆਂ ਡਬਲ ਆ।
ਸਾਹਿਬ ਦੁੱਧ ਕੀ ਜਦੋਂ
ਆ ਮਹੀਂ ਵੇਖੋ।
ਠੀਕ ਆ। ਤੇ ਆ ਗੱਬਣ ਚ?
ਇਹ ਗੱਬਣ ਝੋਟੀ ਦੂਜੇ ਸੂਏ।
ਠੀਕ ਆ।
ਇਹ ਨਾ
ਗਾਈ ਹੁੰਦੀ ਹੋ।
ਏਡੀ ਗਰੰਟੀ ਵਾਲੀ, ਜਿੱਦਾਂ ਮਰਜ਼ੀ ਵੇਖੋ।
ਹਾਂਜੀ।
ਇਹ ਦੂਜਾ ਸੂਆ ਝੋਟੀ ਆ।
ਠੀਕ ਆ।
ਇਹ ਵੀ ਅੱਗੋਂ ਵੀ ਆਈ ਜੀ।
ਇਹ ਤੁਹਾਨੂੰ ਬਾਹਰ ਕੱਢ, ਇਹ ਤੁਹਾਨੂੰ ਖਾਲਦੇ ਕੱਢ ਕੇ।
ਇਹਨੂੰ ਵੱਧ ਤੋਂ ਵੱਧ 2 ਘੰਟੇ ਭਾਈ ਨੂੰ, ਵੱਧ ਤੋਂ ਵੱਧ
ਠੀਕ ਆ।
ਆਈ ਤੇ ਸਾਡੇ ਕੋਲ ਹੋਣੇ ਆ, ਪਰ ਇਹ ਨਹੀਂ ਜ਼ਿਆਦਾ ਚੰਗੀ ਮਹੀਂ ਆ ਨਾ,
2 ਘੰਟੇ। ਆ ਕਹਿੰਦੇ ਕਿਦਾਂ ਦੁੱਧ ਵੀ ਬਹੁਤ ਚੰਗੀ ਸੀ।
ਬਾਕੀ ਚੰਗੇ ਕੱਦ ਵਜਨ ਚ ਆ ਜਿਹੜੀ ਇਹ ਵੀ।
ਚੰਗੇ ਕੱਦ ਵਜਣ ਵਾਲੀ ਤੇ ਏਡੀ ਜ਼ਿਆਦਾ ਚੰਗੀ ਆ ਮਹੀਂ। ਬਾਬਾ ਜੀ, ਆਪਣੇ ਮੂੰਹ ਦੀ ਸਿਫਤਾਂ ਕਰਨੀਆਂ ਹੀ ਕਰਨੀਆਂ, ਪਰ ਜਿਹੜਾ ਲੈ ਜਾਊਗਾ ਨਾ ਕਰੂਗਾ ਯਾਦ।
ਅੱਛਾ। ਹਾਂਜੀ। ਠੀਕ ਆ।
ਏਡੀ ਰਾਣੀ ਕਰਮਾਂ ਵਾਲੀ ਐ, ਚੰਗੀ ਪਿੱਠ ਪੁੱਠੇ ਦੀ।
ਠੀਕ ਆ।
ਚਲੋ ਸਿੰਗ ਜ਼ਰੂਰ ਮਾਸਾ ਖੁੱਲਾ ਵਾ, ਪਰ ਪਿੱਛੋਂ ਮਹੀਂ ਏਡੀ ਜ਼ਿਆਦਾ ਚੰਗੀ ਆ ਵੀ ਮਹੀਂ ਗੱਲਾਂ ਹੀ ਗਾਂ ਦੀਆਂ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਦੁੱਧ ਲੈ ਲਵਾਂ ਗਾਈਆਂ ਨੂੰ
ਖੋਲੋ ਫਿਰ, ਮਤਲਬ ਲੈ ਜਾਓ ਉਧਰ ਨੂੰ ਲੈ ਜਾਓ ਵਾਪਸ।
ਆ ਵੇਖਿਓ ਮਾੜਾ ਜਿਹਾ ਕਰੀ, ਇਹ ਸੂਆ ਦੂਜਾ ਜਿਹਦੇ ਇਹ ਜਵਾਨ ਨਹੀਂ ਹੋਈ ਤੇ ਕੱਦ ਕਾਠ ਕਿਸੇ ਬੰਨਾ ਕਮੀ ਨਹੀਂ ਹੋਈ ਮਹੀਂ,
ਜ਼ਿਆਦਾ ਸਾਫ ਹੈ।
ਜ਼ਿਆਦਾ ਹੀ ਸਾਫ ਹੈ। ਥਣਾਂ ਦੀ ਨਾ ਪਿੱਛੇ ਦੀ ਮਹੀਂ ਦੀ ਗਰੰਟੀ, ਵਜਨ ਵੀ ਬੜਾ ਵਾ।
ਠੀਕ ਹੈ ਜੀ।
ਚਲੋ ਬਾਕੀ ਇਹ ਆ ਵੀ ਦਿਨ ਦੋ ਚਾਰ ਖਾਦੀ ਐ, ਜਿੱਦਾਂ ਨੁਕਰੀ ਘੋੜੀ ਤੁਰਦੀ ਓਦਾਂ ਤੁਰਦੀ।
ਠੀਕ ਹੈ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ।
ਤੇ ਇਦਾਂ ਦਾ ਬੰਦਾ ਆਪਣਾ ਸੱਜਣ ਹੀ ਵੀ ਮਹੀਂ ਇਹ 2 ਮਹੀਨੇ ਕੱਚੀ ਲਿਆਂਦਾ ਸੀ, ਦੇਣੀ ਤੁਹਾਨੂੰ।
ਅੱਛਾ।
ਕੱਟੀ ਸਾਡੇ ਪਿੰਡੋਂ ਗਈ ਏ, ਸਾਡੇ ਪਿੰਡੋਂ ਕੱਟੀ ਗਈ ਥੋੜੀ ਜਿਹੀ ਤੇ ਦੂਜੇ ਸੂਏ ਸੁਣੀ ਆ।
ਠੀਕ ਆ। ਠੀਕ ਆ।
ਚਲੋ ਉਹਨਾਂ ਨੂੰ ਲੋੜ ਲਾੜੀ, ਮੁੰਡਾ ਉਹਨਾਂ ਦਾ ਬਾਹਰ ਗਿਆ ਸੀ ਤੇ ਪੱਠੇ ਨਹੀਂ ਪੈਂਦੇ ਉਹਨਾਂ ਨੂੰ ਦੇਤੀ, ਪਰ ਕੱਲੀ ਕੱਲੀ ਚੀਜ਼ ਦੀ ਮਹੀਂ ਗਰੰਟੀ ਹੈ।
ਠੀਕ ਆ।
ਇੱਕ ਤੇ ਵੀ ਨਾ ਚੰਗੀ, ਜ਼ਿਆਦਾ ਚੰਗੀ ਹੈ।
ਹਾਂਜੀ। ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ 12 ਕਿਲੋ ਦੀ ਗਰੰਟੀ ਦੇਵਾਂਗੇ ਜੀ, ਵੱਧ ਕਰ ਜੇ ਕੋਈ ਤੇ ਆਪਣੀ ਸੇਵਾ ਨਾਲ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇੰਨਾ ਪਹਿਲਾਂ ਕੱਢਿਆ, ਇੰਨਾ ਹੀ ਗਿੱਲੇ ਕੋ ਫੇਰ।
ਇੰਨਾ ਹੀ ਗਿਣ ਲੈ।
ਤੇ ਇਹਦਾ ਮੁੱਲ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਹੁਣ ਮੈਂ ਇਹ 95,000 ਦੇਣੀ।
95,000 ਦੀ।
ਹਾਂਜੀ,
ਜੈਸ ਨੋ ਹੀ ਆ 95,000?
ਨਹੀਂ ਨਹੀਂ।
ਕਿੰਨਾ ਫਿਰ ਜੈਸ ਨੋ?
ਸਾਢੇ 95 ਵੇਖਣੀ ਪੰਜਾਹ।
ਹਾਂਜੀ,
ਕਿੰਨਾ ਜੇ ਜੈਸ ਨੋ?
ਚਲੋ ਹਾਂ ਨਾ, ਇਸ ਹੁਣ ਕਹਿੰਦੇ ਜਾ ਕੇ ਸਾਹਮਣੇ ਸੁਹਮਣੀ ਸੋਹਣੀ ਵੀ ਆ।
ਹਾਂਜੀ।
ਤੇ ਨਹੀਂ ਕੋਈ ਵੀ ਹੁਣ ਆਹੋ ਹਾਂ ਨਾ ਹੀ ਹੁਣ ਨਾ 90 ਵੀ ਨਹੀਂ ਕਰਨਾ ਇਹਦਾ ਤੇ 85 ਵੀ ਨਹੀਂ ਕਰਨਾ ਇਹਦਾ।
ਕਰ ਦਈਏ ਜਾਇਜ਼ ਜੀ। ਅੱਛਾ। ਅੱਛਾ।
ਸਿੰਘਾਂ ਦੇ ਹਿਸਾਬ ਨਾਲ ਲੱਖ, ਜੇ ਸਿੰਗ ਨਾ ਖੁੱਲਾ ਹੋਵੇ ਤੇ ਮਹੀਂ ਲੱਖ ਦੀ ਜੇ ਜਿੰਨਾ ਦੁੱਧ ਦਿੰਦੀ ਆ, ਜਿੰਨਾ ਦੁੱਧ ਦਿੰਦੀ ਫਿਰ ਲੱਖ ਦੀ ਆ, ਜੇ ਸਿੰਗ ਨਾ ਖੁੱਲਾ ਹੋਵੇ ਤੇ ਸਿੰਘਾਂ ਦੇ ਹਿਸਾਬ ਨਾਲ ਮੁੱਲ ਪਾਉਣਾ, ਦੁੱਧ ਨੂੰ ਅਸੀਂ ਪਛਾਣ ਕਰ ਦੇਣਾ
ਹਾਂਜੀ। ਠੀਕ ਆ। ਹਾਂਜੀ। ਠੀਕ ਆ। ਅੱਛਾ।
ਸਿੰਘਾਂ
ਠੀਕ।
ਹੈਂ।
ਤੇ ਕਰੀਏ
ਸਿੰਘ ਚਲੋ ਖੁੱਲਾ ਵਾ।
ਕੋਈ ਨਹੀਂ,
ਫਿਰ ਜਾਇਜ਼ ਆ।
ਹੁਣ ਇਹਨੂੰ ਰੱਬ ਦਾ ਭਲਾ ਕਰੇ ਵੀ ਹਾਂ ਨਾ ਜਿਹੜੀ 80,000 ਦੇ ਦਾਂਗੇ।
80,000 ਦੀ।
ਹਾਂ ਨਾ 80,000 ਦੇ।
80,000 ਦੀ ਕਹਿੰਦੇ ਦੇ ਦਿਆਂਗੇ। ਤੇ ਹੁਣ ਇੱਕ ਆ ਜਿਹੜੀ ਗਾਂ ਜੇ?
ਇਹਦੇ ਥਣ ਤਿੰਨ ਜੇ।
ਇਹਦਾ ਥਾਂ ਗੱਲ ਚੱਲਦਾ ਜ਼ਰੂਰ ਆ ਤੇ ਪਰ ਧਾਰਾਂ ਘੱਟ ਤੁਲਨਾ ਕਰਕੇ ਲਵੇ।
ਤਿੰਨ ਹੀ ਥਣ। ਅੱਛਾ।
ਤਿੰਨ ਤਿਲੜਾ ਦਾ ਹੀ ਮੁੱਲ ਆ,
ਤੋਰ ਦੋ ਫਿਰ।
ਹਾਂ, ਕੱਲ੍ਹ ਹੀ ਹੱਥੋਂ ਆਈ ਆ, ਮਗਰ ਇਹ ਵੱਛੀ ਆ।
ਦੁੱਧ ਦੁੱਧ ਕਿੰਨਾ ਜੇ? ਮਗਰ ਇਹਦੇ ਵੱਛੀ ਆ।
ਹਾਂ, ਕੱਲ ਰਾਤੀ ਹੱਥੋਂ ਆਈ ਆ।
ਲਈ ਵੀ ਤਿਲੜ ਕਰਕੇ ਪਿੱਛੋਂ।
ਠੀਕ ਆ।
ਅੱਜ ਚੱਲਣਾ ਮੈਂ ਪਸੰਦ ਤੈਨੂੰ ਕਿ ਥਾਂ ਤਾਂ ਹੈਗਾ, ਉਹ ਚਾਲੂ ਆ, ਕੋਈ ਨਾੜ ਦੀ ਕੋਈ ਗਲਤੀ ਨਹੀਂ, ਧਾਰਾਂ ਵੀ ਹੈਗੀਆਂ ਚ ਬਾਬਾ, ਪਰ ਤਿੱਲੜ ਦੇ ਪੈਸੇ ਦਿੱਤੇ, ਤਿੱਲੜ ਦੇ ਲੈਣੇ ਆ।
ਆ ਵੱਛੀ ਜੇ ਇਹਦੀ, ਆ ਇਹਦੀ ਵੱਛੀ ਜੇ।
ਦੁੱਧ 12 ਕਿਲੋ ਏ।
ਦੁੱਧ ਲੀਟਰ ਵਾਲਾ 12 ਕਿਲੋ ਹੋਊਗਾ, ਠੰਡਾ ਕਰਕੇ ਝੱਗ ਮਾਰ ਕੇ 12 ਵਜੇ ਘਰੋਂ ਆਇਆ।
ਆ ਜਾਓ, ਲੈ ਆਓ।
ਉਹਨਾਂ ਵੀ 12 ਹੀ ਕਿਹਾ ਨੂੰ 12 ਹੀ ਨਿਕਲਿਆ।
ਅੱਛਾ, 12 ਲੀਟਰ ਹੈਗਾ ਪੱਕ।
ਠੰਡੀ ਠੰਡੀ ਬੜੀ ਆ, ਥਣ
ਠੀਕ ਹੈ, ਠੀਕ
ਉਹਨਾਂ ਵੀ ਕਿਹਾ ਸੀ 12 ਤੇ 12 ਹੀ ਨਿਕਲਿਆ।
ਥਣ ਗੁੱਲ ਵੀ ਬੜਾ ਦਾ।
ਹੈ, ਚਲੋ ਲੈ ਜਾਓ ਫਿਰ।
ਹੈਂ, ਕੀ ਆ ਇਹਨੂੰ ਇਹ ਕਰੋ ਨਾ
ਕਿਹੜਾ ਵਾ?
ਨਾ
ਤੇ ਇਹਦਾ ਫਿਰ ਮੁੱਲ?
ਇਹ ਬੜਾ ਸਿਆਪਾ ਇਹਦਾ ਮੋਟਰਸਾਈਕਲ।
ਇਹਦਾ ਮੁੱਲ ਬਾਬਾ ਜੀ ਵੈੜ ਦਾ ਜਿੰਨਾ ਮਰਜ਼ੀ ਕਰੀਏ,
ਅੱਛਾ,
ਇਹ ਹੁਣ ਦੇ ਦਾਂਗੇ 27,000।
27,000 ਦੀ ਵੀ ਵਿੱਚੋਂ ਕਰ ਦੇਣਾ ਮਾਨਤਾਨ ਹੋਰ।
ਜਾਇਜ਼ ਹੀ ਹੈ ਮੁੱਲ, ਅੱਗੇ ਮਾਨਤਨ ਹੋਇਆ ਜੀ ਇਹਦਾ।
27 ਚ।
2000 ਛੱਡ ਦਾਂਗੇ, 25 ਦੇ ਦਾਂਗੇ।
ਅੱਛਾ, 25,000 ਦੀ।
ਦੁੱਧ 12 ਕਿਲੋ ਪੱਕਾ, ਸੀਲ ਠੰਡੀ ਇੰਨੀ ਆ, ਭਾਵੇਂ ਬੱਚਾ ਵੱਛੀ ਤੇ ਉਹ ਵੱਛੀ ਜੇ, ਵੱਛੀ ਛੱਡੋ ਜੀ ਨਾ ਛੱਡੋ, ਏਦਾਂ ਹੀ ਬਹਿ ਕੇ ਚਲੋ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹਨੂੰ ਇਹ ਨਹੀਂ ਪਤਾ ਮੇਰਾ ਪੂਰਾ ਉਹ ਕਰਦੀ ਮਾੜਾ ਜਿਹਾ।
ਉਹ ਕੈਮਰੇ ਡਰਦੀ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਡਰਦੀ
ਚਲੋ ਚਲੋ, ਨਹੀਂ ਕੋਈ ਗੱਲ ਹੀ ਨਹੀਂ, ਏਦਾਂ ਜਿੰਨਾ ਮਰਜ਼ੀ ਬਹਿ ਚਲੋ।
ਆਹ ਦੇਖ ਸਕਦੇ।
ਡਰਦੀ ਆ ਕੈਮਰੇ ਤੋਂ।
ਉਹ ਬਜ਼ੁਰਗ ਬੰਦਾ ਜਦੋਂ ਲਈ ਆ, ਉਹ ਨਹੀਂ ਵੱਛੀ ਛੱਡਦਾ, ਉਹ ਵੱਛੀ ਤੋਂ ਬਿਨਾਂ ਚੋਂਦਾ ਸੀ, ਪਰ ਅਸੀਂ ਵੱਛੀ ਛੱਡ ਕੇ ਚੋਂਦੇ ਆ।
ਠੀਕ ਆ। ਅੱਛਾ, ਠੀਕ ਆ। ਅੱਛਾ, ਠੀਕ ਹੈ।
ਹਾਂਜੀ, ਉਹ ਵੱਛੀ ਇਹਦੀ
ਬਾਕੀ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਹਨਾ।
ਇੱਥੇ ਆਵੇ, ਚੋਵੇ ਚਵਾਵੇ, ਤਸੱਲੀ ਕਿਤੇ ਬਾਜ਼ਾਰ ਟਣਕਾ ਕੇ ਖੜੇ।
ਠੀਕ ਹੈ ਜੀ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ, ਬਿਲਕੁਲ ਜੀ, ਵੇਚ ਜਾ ਕੇ ਥੱਲੇ ਯਾਰ ਲਗਾ ਕੇ ਖੜੋ।
ਜੇ ਪਸੰਦ ਆ ਤੇ ਅਗਲੇ ਦੇ ਕਿੱਲੇ ਦਾ ਪਸ਼ੂ ਖੋਲੋ, ਨਹੀਂ ਤੇ ਬੱਝਾ ਰਹਿਣ ਦਾ।
ਬਿਲਕੁਲ ਜੀ, ਜੇ ਨਹੀਂ ਪਸੰਦ ਕੋਈ ਗੱਲ ਨਹੀਂ।
ਠੀਕ।